ਕੀ ਗੱਲ ਕੀ ਹੋਈ? ਬਿਲਕੁਲ ਤੁਹਾਡੇ ਨਾਲ ਹੀ ਬਿਲਕੁਲ ਢਾਬਾ ਪੈਂਦਾ, ਚੱਕਰ ਕੀ ਕੀ ਗੱਲ ਕੀ ਹੋਈ ਇਹਨਾਂ ਦੀ?
ਮੈਂ ਤੇ ਅੱਗੇ ਇੱਥੇ ਥੋੜੀ ਪਤਾ ਨਹੀਂ ਤੈਨੂੰ ਕੀ ਹੈ।
ਨਹੀਂ, ਫਿਰ ਵੀ ਕੀ ਗੱਲ ਕੀ ਹੋਈ ਇਹਨਾਂ ਦੀ?
ਜਿੱਥੇ ਲੋਕ
ਭਾਜੀ, ਆ ਸਾਰੀ ਬੋਤਲਾਂ ਲੈਵਲ ਤੋਂ ਬਿਨਾਂ ਹੈਗੀਆਂ ਵਾ ਭਾਜੀ। ਮੈਂ ਸਿਰਫ ਇਹਨਾਂ ਕੋਲ ਇੱਕ Coke ਲੈਣ ਆਇਆ ਸੀਗਾ, ਇਹਨਾਂ ਨੇ ਮੈਨੂੰ Coke ਦਿੱਤੀ ਭਾਜੀ ਇੱਕ।
ਅੱਛਾ।
ਮੈਂ ਇਹਨਾਂ ਨੂੰ ਕਿਹਾ ਕਿ ਭਾਜੀ, ਇਹਦਾ ਲੈਵਲ ਕਿਉਂ ਫਟਿਆ? ਇਹ ਕਹਿੰਦੇ 30 ਰੁਪਏ ਦੀ ਬੋਤਲ ਹੈਗੀ ਤਾਂ ਕਰਕੇ।
ਅੱਛਾ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਲੈਵਲ ਕਿਉਂ ਫਟਿਆ? ਉਹ ਪਤਾ ਕਹਿੰਦੇ 30 ਰੁਪਏ ਦੀ ਹੈਗੀ, ਲੈਣੀ ਤਾਂ ਲਓ, ਨਹੀਂ ਤਾਂ ਜਾਓ।
ਮਤਲਬ ਸਾਰਾ ਜਿਹੜਾ ਝਗੜਾ ਲੈਵਲ ਨੂੰ ਲੈ ਕੇ ਆ ਬਈ ਲੈਵਲ ਕਿਉਂ ਫਟਿਆ ਸੀ?
ਹਾਂਜੀ ਭਾਜੀ, ਲੈਵਲ ਨੂੰ ਲੈ ਕੇ।
ਮਤਲਬ ਰੇਟ ਵੀ ਜ਼ਿਆਦਾ ਲਾ ਰਹੇ ਆ।
ਭਾਜੀ, ਰੇਟ ਦੀ ਗੱਲ ਨਹੀਂ ਹੈਗੀ। ਕੱਲ ਦੇ ਮੋਰੇ ਭਾਜੀ ਇੰਨੇ ਪੈਸੇਂਜਰ ਆਂਦੇ ਬੱਸ ਸਟੈਂਡ ਦੇ ਅੰਦਰ, ਕੱਲ ਦੇ ਮੋਰੇ ਕਿਸੇ, ਰੱਬ ਨਾ ਕਰੇ ਕਿਸੇ ਦਾ ਬੱਚਾ ਭਾਜੀ ਪੀ ਲਵੇ, ਉਹਨੂੰ ਕੁਛ ਹੁੰਦਾ, ਉਹਦਾ ਜ਼ਿੰਮੇਵਾਰ ਭਾਜੀ ਇਹ ਢਾਬੇ ਵਾਲਾ ਹੋਊਗਾ?
ਬਿਲਕੁਲ ਬਿਲਕੁਲ।
ਇਹ ਮੈਨੂੰ ਸਿਰਫ ਇਹਦਾ ਜਵਾਬ ਦਿੱਤਾ ਭਾਜੀ, ਹੋਰ ਮੈਨੂੰ ਕੁਛ ਨਹੀਂ।
ਨਾ ਭਾਜੀ, ਇੱਥੇ ਐਕਸਪਾਇਰੀ ਹੈ।
ਇਹਦੇ ਕਰਕੇ ਭਾਜੀ ਮੇਰੀ ਲੜਾਈ ਹੋਈ ਹੈ।
ਇਹ ਭਾਜੀ ਠੰਡੀਆਂ ਵਾ।
ਇਸ ਬੰਦੇ ਨੇ ਮਿੰਟਾਂ ਮਿੰਟ ਬੋਤਲਾਂ ਚੇਂਜ।
ਜਦੋਂ ਆਪਾਂ ਲੜਾਈ ਕੀਤੀ ਹੈ, ਜਦੋਂ ਬਹਿਸ ਹੋਈ ਹੈ, ਜਦੋਂ ਆਪਣੀ ਬਹਿਸ ਹੋਈ ਹੈ ਭਾਈ, ਉਹਨਾਂ ਨੂੰ ਮੈਂ ਬਾਹਰ ਲੈ ਗਿਆ, ਮੈਂ ਕਿਹਾ ਛੱਡੋ ਭਾਈ, ਇਹਦੀ
ਜਿੰਨੀਆਂ ਬੋਤਲਾਂ ਪਈਆਂ ਸਰ, ਸਾਰੀਆਂ ਦਾ ਲੇਬਲ ਹੈ ਨਹੀਂ ਗੇ।
ਨਹੀਂ ਭਾਜੀ, ਐਕਸਪਾਇਰੀ ਕੀ ਕਹਿ ਰਹੇ ਤੁਸੀਂ?
ਦੁਕਾਨਦਾਰੀ ਹੈ।
ਐਕਸਪਾਇਰੀ ਕੀ ਕਹਿ ਰਹੇ
ਭਾਈ, ਆਪਾਂ ਨੂੰ ਇੱਥੇ
ਆਹ ਵੇਖੋ,
ਭਾਜੀ, ਇਹ ਲੈਵਲ ਕਿਉਂ ਫਟਿਆ ਵਾ?
ਐਕਸਪਾਇਰੀ ਕਿੱਥੋਂ ਪਤਾ ਲੱਗਣੀ ਹੈ?
ਕਿਸੇ ਦੇ ਨਹੀਂ ਹੈਗੇ, ਕਿਸੇ ਦੇ ਵੀ ਨਹੀਂ ਹੈਗਾ ਲੇਬਲ।
ਸਰ? ਡੇਟ ਇੱਥੇ ਲਿਖੀ ਹੁੰਦੀ ਐਕਸਪਾਇਰੀ ਡੇਟ, ਆ ਦੇਖੋ, ਇੱਥੇ ਲਿਖੀ ਹੁੰਦੀ ਭਾਜੀ, ਆਹ ਜਗ੍ਹਾ ਦੇ ਉੱਤੇ ਲਿਖੀ ਹੁੰਦੀ ਲੈਵਲ ਦੇ ਉੱਤੇ ਭਾਜੀ
ਆ ਲਓ, ਇਹ ਜਿੰਨੀਆਂ ਬੋਤਲਾਂ ਕਿਸੇ ਦਾ ਲੇਬਲ ਹੀ ਨਹੀਂ ਹੈਗੇ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਇੱਥੇ ਰੇਟ ਲਿਖਿਆ, ਜਿੱਥੇ ਐਕਸਪਾਇਰੀ ਲਿਖਿਆ ਹੁੰਦਾ, ਉਹ ਸਾਰਾ
ਐਕਸਪਾਇਰੀ ਡੇਟ ਨਹੀਂ ਲਿਖੀ ਹੁੰਦੀ।
ਭਾਜੀ।
ਮਿਟਾਇਆ ਗਿਆ। ਸੋ ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਭਾਜੀ, ਇੱਕ ਛੋਟਾ ਸਵਾਲ ਲੈ ਲੂਗੇ?
15 ਬੋਤਲਾਂ
ਹਾਂਜੀ ਭਾਜੀ।
ਤੁਸੀਂ ਜਿੱਦਾਂ ਕਹਿ ਰਹੇ ਲੈਵਲ ਫਟਿਆ ਹੁੰਦਾ, ਠੀਕ ਹੈ, ਆਪਾਂ ਤੁਹਾਡੀ ਗੱਲ ਨਾਲ ਸਹਿਮਤ ਹੋ ਗਏ, ਪਰ ਜਿਹੜਾ ਤੁਸੀਂ ਕਹਿ ਰਹੇ ਹੋ, ਭਾਜੀ ਵੀ ਕਹਿ ਰਹੇ ਵੀ ਐਕਸਪਾਇਰੀ ਡੇਟ ਤਾਂ ਨਹੀਂ ਕਿਤੇ ਵੇਚਦੇ, ਜਦ ਕਿ ਜਿਹੜਾ ਬੋਤਲ ਦੀ ਐਕਸਪਾਇਰੀ ਡੇਟ ਜਿਹੜੀ ਇੱਥੇ ਲਿਖੀ ਹੁੰਦੀ ਭਾਜੀ, ਆਹ ਦੇਖੋ, ਐਕਸਪਾਇਰੀ ਡੇਟ ਜਿਹੜੀ ਨਾ ਭਾਜੀ ਇੱਥੇ ਲਿਖੀ ਹੁੰਦੀ ਆ, ਇੱਥੇ ਹੁੰਦੀ ਐਕਸਪਾਇਰੀ ਡੇਟ, ਆਹ ਦੇਖੋ ਐਕਸਪਾਇਰੀ ਡੇਟ
ਹਾਂਜੀ ਹਾਂਜੀ ਭਾਜੀ। ਭਾਜੀ, ਇਹਦੇ ਬਾਰੇ ਸਾਨੂੰ ਨਹੀਂ ਨੌਲੇਜ ਹੈ, ਆਪਾਂ ਇੰਨੇ ਪੜ੍ਹੇ ਲਿਖੇ ਹੈ ਨਹੀਂ ਭਾਜੀ, ਠੀਕ ਆ? ਰੱਬ ਨਾ ਕਰੇ ਭਾਜੀ, ਮੈਂ ਸਿਰਫ ਇੰਨੀ ਗੱਲ ਕਰਨਾ ਭਾਜੀ, ਇਹ ਤੁਹਾਡਾ ਪਰਿਵਾਰ ਹੁੰਦਾ, ਤੁਸੀਂ ਕੀ ਕਰਦੇ?
ਬਿਲਕੁਲ। ਤੇ ਤੁਹਾਨੂੰ ਨਾ ਰੇਟ ਕਿੰਨਾ ਗਿਆ ਦਾ?
ਲੈਵਲ ਦੇ ਉੱਤੇ ਭਾਜੀ ਐਕਸਪਾਇਰੀ ਡੇਟ ਨਹੀਂ ਹੁੰਦੀ।
ਭਾਜੀ, ਸਾਨੂੰ 40 ਰੁਪਏ ਗੱਲ ਕਰੀ।
40 ਰੁਪਏ, ਜਾਂ ਕਿ 30 ਰੁਪਏ ਰੇਟ ਹੈ ਦਾ,
ਹਾਂਜੀ, 30 ਰੁਪਏ ਰੇਟ ਹੈ
ਅੱਛਾ, 40 ਰੁਪਏ ਦਿੱਤੀ ਜਾ ਰਹੀ ਸੀ ਭਾਜੀ।
ਜਿਹੜਾ ਕਿ ਰੇਟ 30 ਰੁਪਏ ਹੈ।
ਸਾਨੂੰ, 40 ਰੁਪਏ ਗੱਲ ਕਰੀ।
ਕਿਸ ਗੱਲ ਤੋਂ?
ਹਾਂ,
ਜੇ ਸਹੀ ਸੀਗੇ, ਭੱਜੇ ਕਿਉਂ?
ਉੱਤੋਂ ਭਾਜੀ ਜਿਹੜਾ ਭਈਆ,
ਮਤਲਬ ਕਿ ਹੋ ਸਕਦਾ ਕਿ ਜਿਹੜੇ ਲੈਬਲ ਜਿਹੜੇ ਲਾਏ ਪਏ ਆ, ਜਿਹੜਾ 30 ਰੁਪਏ ਰੇਟ ਹੈ, ਤੁਹਾਨੂੰ 40 ਰੁਪਏ ਦੇਣਾ, ਇਸ ਦਾ ਹਾਲਾਤ ਹੈ।
ਹਾਂਜੀ
ਮਤਲਬ 10 ਰੁਪਏ ਮਹਿੰਗੀ
ਰਾਤ ਦੇ ਕਰਕੇ ਮਹਿੰਗਾ ਕਰ
ਭਾਜੀ, ਜਿਹੜਾ ਭਈਆ ਇੱਥੇ
ਦਿੱਤੀ ਜਾ ਰਹੀ ਬੋਤਲ
ਹਾਂਜੀ,
ਰਾਤ ਦੇ ਕਰਕੇ ਮਹਿੰਗਾ ਕਰ ਰਹੇ ਆ।
ਕੰਮ ਕਰਦਾ ਵਾ ਉਸੇ
ਨਹੀਂ, ਰਾਤ ਨੂੰ ਕਿਉਂ ਮਹਿੰਗਾ ਕਿਉਂ ਹੋ ਜਾਂਦਾ?
ਇਹ ਤਾਂ ਹੁਣ
ਕਾਰਨ
ਭਾਈ, ਠੰਡੇ ਕਰਨ ਦੇ ਪੈਸੇ ਲੈਂਦੇ ਆ, ਉਹ ਠੰਡਾ ਕਰਨ ਦੇ ਪੈਸੇ ਲੈਂਦੇ ਆ।
ਭਾਜੀ, ਆਪਾਂ ਪਾਕਿਸਤਾਨ ਵਿੱਚ ਰਹਿੰਦੇ ਭਾਜੀ, ਅਸੀਂ ਪਾਕਿਸਤਾਨ ਵਿੱਚ ਰਹਿੰਦੇ ਆ, ਜਿਹਦੇ ਕਰਕੇ ਸਾਡਾ ਜਿਹੜਾ ਪੈਸਾ ਹੈ ਨਾ, ਉਹ ਪਾਕਿਸਤਾਨ ਵਿੱਚ ਕਨਵਰਟ ਹੁੰਦਾ।
ਹਾਂ ਉਹੀ ਨਾ, ਉਹ ਕਾਰਨ ਕੀ ਹੈ? ਹੂੰ
ਇਸ ਕਰਕੇ ਸਾਨੂੰ 10 ਵਾਲੀ ਚੀਜ਼ 20 ਦੇ ਵਿੱਚ ਮਿਲਦੀ ਹੈ, 20 ਵਾਲੀ ਚੀਜ਼ ਸਾਨੂੰ 40 ਦੇ ਵਿੱਚ ਮਿਲਦੀ ਹੈ ਭਾਜੀ।
ਕਿਉਂਕਿ ਸਰਕਾਰ ਨੇ ਇੱਕ ਰੇਟ ਲਾਇਆ ਕਿ 30 ਰੁਪਏ ਹੈ ਤਾਂ 30 ਰੁਪਏ ਤੋਂ ਉੱਪਰ ਕੋਈ ਵੇਚ ਨਹੀਂ ਸਕਦਾ, ਜਿੱਥੇ ਮਰਜ਼ੀ ਹੋਵੇ, ਭਾਵੇਂ ਰਾਤ ਨੂੰ ਹੋਵੇ, ਜਦੋਂ ਦਿਨ ਹੋਵੇ।
ਤਾਂ ਭਾਜੀ ਬੱਸ ਸਟੈਂਡ ਦੇ ਵਿੱਚ, ਭਾਜੀ ਬੱਸ ਸਟੈਂਡ ਦੇ, ਮੈਂ ਤੁਹਾਨੂੰ ਕਹਿੰਦਾ ਭਾਜੀ,
ਨਹੀਂ ਸਰ, ਜੇ ਸਹੀ ਸੀਗੇ ਫਿਰ
ਤੇ ਭਾਜੀ ਕਿਵੇਂ ਦੇਖ ਰਹੇ
ਬੱਸ ਸਟੈਂਡ ਦੇ ਵਿੱਚ
ਭੱਜੇ ਕਿਸ ਗੱਲ ਤੋਂ?
ਹੋ?
ਭਾਜੀ ਸਭ ਤੋਂ ਵੱਡਾ ਰੂਲ ਇੱਕ ਹੈਗਾ ਸਰਕਾਰ ਵੱਲੋਂ ਵੀ, ਕਿਉਂਕਿ ਸਰਕਾਰ ਕਹਿੰਦੀ ਹੈ ਕਿ ਤੁਸੀਂ ਉਹਨੂੰ 40 ਦੇ ਵਿੱਚੋਂ ਸਾਨੂੰ ਵੀ 10 ਪੈਸੇ ਬਚੇ, ਤੁਹਾਨੂੰ ਤਾਂ 10 ਪੈਸੇ ਬਚੇ।
ਸਿਰਫ ਬੋਤਲ ਭਾਜੀ, ਬੋਤਲ ਠੰਡੀ ਕਰਨ ਕਰਕੇ ਪੈਸੇ ਲੈ ਦਿੱਤੇ ਜਾ ਰਹੇ ਜ਼ਿਆਦਾ।
ਕਿਉਂਕਿ ਉੱਥੇ ਲਿਖਿਆ ਹੁੰਦਾ MRP, ਮਤਲਬ ਹੁੰਦਾ ਮੈਕਸਿਮਮ ਰੇਟ ਰਿਟੇਲ ਪ੍ਰਾਈਸ, ਕਿ 30 ਰੁਪਏ ਤੋਂ ਉੱਪਰ ਤੁਸੀਂ ਵੇਚ ਨਹੀਂ ਸਕਦੇ।
ਹਾਂਜੀ ਭਾਜੀ, ਹਾਂਜੀ ਭਾਜੀ, ਨਹੀਂ ਦੇ ਸਕਦੇ।
ਜਿਹਦਾ ਵੀ MRP ਲਿਖਿਆ ਹੋਊਗਾ, ਜਿੰਨਾ ਰੇਟ ਲਿਖਿਆ ਹੋਊਗਾ, ਉਸ ਤੋਂ ਉੱਪਰ ਨਹੀਂ ਵੇਚ ਸਕਦੇ ਹੋ।
ਤੇ ਭਾਜੀ, ਉਹੀ ਮੈਂ ਤੁਹਾਨੂੰ ਪੁੱਛ ਰਿਹਾ ਵਾਂ, ਆਹ ਇੱਕ ਬੋਤਲ ਨਹੀਂ ਹੈਗੀ, ਦੋ ਬੋਤਲ ਨਹੀਂ ਹੈਗੀ ਭਾਈ, ਤਿੰਨ ਬੋਤਲਾਂ ਨਹੀਂ, ਮੇਰੇ ਕੋਲ ਭਾਈ 15 20 ਬੋਤਲਾਂ ਹੈਗੀ, ਸਾਰਾ ਰੈਡੀ ਪੱਟਾ ਪਿਆ ਭਾਜੀ।
15 20 ਬੋਤਲਾਂ
ਮੈਂ ਸਰੇਆਮ ਲੁੱਟ ਹੋ ਰਹੀ ਹੈ, ਜਿਹੜੇ ਕਿ ਇੱਥੇ ਯਾਤਰੀ ਆਉਂਦੇ ਉਹਨਾਂ ਨਾਲ ਸਰੇਆਮ ਲੁੱਟ ਹੋ ਰਹੀ ਹੈ।
ਭਾਜੀ ਸਾਰੇ ਆਮ ਲੁੱਟ ਹੈਗੀ ਆ। ਹਾਂਜੀ ਭਾਜੀ।
ਐਨਾ ਜਦੋਂ ਇੱਥੇ ਰੌਲਾ ਪਿਆ,
ਭਾਜੀ, ਜਦੋਂ ਤੁਸੀਂ ਆ ਕੇ ਬੋਤਲ ਮੰਗੀ ਹੈ,
ਹਾਂਜੀ ਭਾਜੀ।
ਰੌਲਾ ਪਿਆ ਸਰ।
ਹਾਂਜੀ ਭਾਜੀ, ਹਾਂਜੀ।
ਭਾਜੀ, ਜਦੋਂ ਤੁਸੀਂ ਆ ਕੇ ਬੋਤਲ ਮੰਗੇ?
ਹਾਂਜੀ ਭਾਜੀ।
ਮਤਲਬ ਇਹੀ ਹੈ ਵੀ ਜਿਹੜਾ ਰੇਟ ਵੱਧ ਕਰਨ ਨੂੰ ਲੈ ਕੇ ਝਗੜਾ ਹੈ ਤੇ ਲੈਵਲ
ਭਾਜੀ, ਮੈਨੂੰ ਰੇਟ ਵਾਸਤੇ ਨਹੀਂ ਹੈਗਾ ਕੋਈ ਮਸਲਾ। ਮੇਰੇ ਵੱਲੋਂ ਤੁਸੀਂ 50 ਰੁਪਏ ਦੀ ਬੋਤਲ ਲੈ ਲਓ ਮੇਰੇ ਕੋਲ, ਮੈਨੂੰ ਕੋਈ ਮਸਲਾ ਨਹੀਂ ਹੈਗਾ। ਮੈਨੂੰ ਸਿਰਫ ਇਸ ਗੱਲ ਦਾ ਮਸਲਾ ਹੈਗਾ, ਜੇ ਕੱਲ ਨੂੰ ਇਸ ਬੰਦਾ, ਕੋਈ ਵੀ ਬੰਦਾ ਤੁਹਾਡੇ ਪਰਿਵਾਰ ਦਾ ਹੋਵੇ, ਸਾਡੇ ਪਰਿਵਾਰ ਦਾ, ਭਾਵੇਂ ਸਾਡੇ ਵੱਲੋਂ ਗਵਰਨਮੈਂਟ ਦਾ ਹੋਵੇ, ਉਹ ਪੀ ਕੇ ਜੇ ਬੰਦਾ ਨੂੰ ਕੁਝ ਵੀ ਹੁੰਦਾ, ਬੱਚੇ ਨੂੰ ਲੈ ਕੇ ਵੱਡੇ ਨੂੰ ਕੁਝ ਵੀ ਹੁੰਦਾ ਵਾ, ਉਹਦਾ ਜ਼ਿੰਮੇਵਾਰ ਭਾਜੀ ਆਹ ਢਾਬਾ ਹੋਊਗਾ?
ਪਰ ਭਾਜੀ, ਇੱਕ ਤੁਹਾਨੂੰ ਇੱਕ ਉੱਦਾਂ ਗੱਲ ਦੱਸਾਂ, ਵੈਸੇ ਚਲੋ ਤੁਸੀਂ ਕਹਿ ਰਹੇ ਲੇਬਲ ਦਾ ਨਹੀਂ, ਪਰ ਤੁਹਾਡੇ ਕੋਲ ਵੀ ਪੈਸੇ ਕਿਉਂ ਵੱਧ ਲਵੇ ਆ? ਤੁਸੀਂ ਕਹਿੰਦੇ ਮੈਂ 50 ਰੁਪਏ ਕਿਉਂ ਲਵੇ?
ਭਾਜੀ, ਅਗਲੇ ਨੇ ਗੱਲ ਕਹੀ ਆ। ਭਾਜੀ,
ਭਾਈ ਤੁਸੀਂ
ਜੇ 30 ਰੁਪਏ ਰੇਟ ਆ ਉਹਦਾ, ਤਾਂ 30 ਤੋਂ 40 50 ਕਿਉਂ ਲਵੇ?
ਗੱਲ ਸੁਣੋ, ਜੇ 30 ਰੁਪਏ ਰੇਟ ਹੁੰਦਾ ਤੇ ਬੰਦਾ ਕਹਿੰਦਾ ਇੰਨੀ ਗੱਲ ਕਿ ਭਾਜੀ 30 ਰੁਪਏ ਦੀ ਬੋਤਲ ਹੈਗੀ ਆ, ਲੈਵਲ ਇੱਕ ਫੱਟਾ ਵਿਆ ਤਾਂ ਕਰਕੇ। ਭਾਜੀ, ਇੱਕ ਲੈਵਲ ਦੀ ਗੱਲ ਹੁੰਦੀ ਮੈਂ ਤਾਂ ਮੰਨਦਾ। ਭਾਜੀ, ਮੇਰੇ ਕੋਲ 15 ਬੋਤਲਾਂ ਖੜੀਆਂ ਇਸ ਵੇਲੇ ਪਈਆਂ, ਇਹਨਾਂ ਫਰਿੱਜ ਪੂਰਾ ਖਾਲੀ ਕਰਤਾ, 15 ਬੋਤਲਾਂ ਦਾ ਲੈਵਲ ਪਾਟਾ ਪਿਆ, 15 ਬੋਤਲਾਂ ਦਾ ਲੈਵਲ ਭਾਜੀ ਪੱਟਾ ਪਿਆ, ਇਹਦਾ ਮਤਲਬ ਇਹੀ ਗੱਲ ਹੋ ਗਈ ਨਾ।
ਮੈਂ ਬਿਲਕੁਲ ਲੋਕਾਂ ਲੁੱਟ ਰਹੇ ਫਿਰ।
ਲੁੱਟ ਰਹੇ ਆ।
ਬਿਲਕੁਲ।
ਹੁਣ ਇਹ ਕਹਿੰਦੇ ਕਿ ਸਾਡੀ ਸਰਕਾਰ ਹੈਗੀ ਆ, ਸਾਡੀ ਸਰਕਾਰ।
ਬੋਤਲਾਂ ਚੇਂਜ ਕਰਤੀਆਂ।
ਸਰਕਾਰ ਤਾਂ ਸਾਰੇ ਲੋਕਾਂ ਦੀ ਸਰਕਾਰ ਆ।
ਭਾਜੀ, ਇਸ ਵੇਲੇ ਇਹਨਾਂ ਦਾ ਮਾਲਕ ਆਇਆ ਸੀਗਾ ਜਦੋਂ ਸਾਡੇ ਭਾਜੀ ਸਾਡੇ ਨਾਲ ਸਾਡੇ ਉਸ ਵੇਲੇ ਸਾਡਾ ਮਾਲਕ ਆਇਆ, ਇਹਨਾਂ ਦਾ ਮਾਲਕ ਆਇਆ ਸੀਗਾ।
ਅੱਛਾ।
ਉਸ ਤੋਂ ਬਾਅਦ ਮੈਂ ਹੁਣ ਕਹਿੰਦਾ ਭਾਜੀ, ਇਹਨਾਂ ਦਾ ਜਿਹੜਾ ਵਰਕਰ ਉਹ ਕਿੱਥੇ ਆ ਭਾਜੀ?
ਨਹੀਂ।
ਵਰਕਰ ਤੱਕ ਵੀ ਭਾਜੀ ਭੱਜ ਗਏ ਆ।
ਇਹ ਦੁਕਾਨ ਇਹੀ ਹੈ, ਕੀ ਨਾਮ ਇਹਦਾ?
ਭਾਜੀ, ਜਦੋਂ
ਮਾਂ ਵੈਸ਼ਨੋ ਦੇਵੀ ਭਾਜੀ।
ਮਾਂ ਵੈਸ਼ਨੋ ਦੇਵੀ ਪੰਜਾਬੀ ਢਾਬਾ ਨਾ?
ਹਾਂਜੀ ਭਾਜੀ।
ਭਾਈ, ਜਦੋਂ ਤੁਸੀਂ ਬੋਤਲ ਮੰਗੀ ਸੀ
ਜੇ ਭਾਜੀ ਆਪਾਂ ਗਲਤ ਹੈਗੇ ਆ ਤੇ ਭਾਜੀ ਅਸੀਂ ਇੱਥੇ ਨਹੀਂ ਖੜਨਾ ਸੀਗਾ।
ਭਾਜੀ।
ਇਹਨਾਂ ਦਾ ਵਰਕਰ ਸੀਗਾ, ਉਹ ਕਿੱਥੇ ਗਿਆ ਭਾਜੀ? ਉਹ ਕਹਿੰਦਾ ਮੇਰਾ ਮਾਲਕ ਹੁਣੀ ਹੁਣੀ ਗਿਆ।
ਭਾਈ, ਛੋਟਾ ਸਵਾਲ ਲਓਗੇ? ਭਾਈ, ਛੋਟਾ ਸਵਾਲ ਲੈ ਲਓ।
ਹੁਣੀ ਸਾਡੇ ਨਾਲ ਲੜਨ ਵਾਸਤੇ ਦਾ ਮਾਲਕ ਇੱਥੇ ਰਾਜੀ ਸੀਗਾ, ਲੇਕਿਨ ਇਸ ਵੇਲੇ ਉਹਦਾ ਮਾਲਕ ਲੜ ਕੇ ਸਾਡੇ ਨਾਲ ਭੱਜ
ਭਾਜੀ, ਛੋਟਾ ਸਵਾਲ ਲੈ ਲਓ।
ਮੈਂ ਜਦੋਂ ਨੂੰ ਗਲਤੀ ਪਤਾ ਲੱਗੀ ਕਿ 30 ਰੁਪਏ ਚੀਜ਼ 40 ਰੁਪਏ ਵੇਚ ਰਿਹਾ, ਉੱਥੋਂ ਭੱਜ ਗਏ ਆ।
ਗਿਆ। ਹਾਂਜੀ।
ਹੁਣ ਇੱਥੇ ਕੋਈ ਵੀ ਨਹੀਂ,
ਭਾਈ, ਛੋਟਾ ਸਵਾਲ ਲੈ ਲਊ ਮੈਂ?
ਭਾਜੀ, ਕੋਈ ਨਹੀਂ ਹੈਗਾ ਭਾਜੀ।
ਨਾ ਮਾਲਕ ਹੈ, ਨੌਕਰ ਕੋਈ ਵੀ ਨਹੀਂ ਇੱਥੇ।
ਭਾਜੀ, ਇੱਕ ਛੋਟਾ ਸਵਾਲ ਲੈ ਲਓ।
ਆਹ ਬੋਤਲ ਇੱਕਦਮ ਠੰਡੀ ਹੈਗੀ ਆ ਆਪਣੀ।
ਹੂੰ।
ਆ ਬਾਕੀ ਤਾਜ਼ੀਆਂ
ਭਾਜੀ, ਇੱਕ ਛੋਟਾ ਸਵਾਲ
ਆ ਇੱਕ ਮਿੰਟ।
ਬੋਤਲਾਂ ਸਪੈਸ਼ਲ ਲਾਈਆਂ ਇਹਨਾਂ ਨੇ।
ਲੈ ਲਓ, ਜਦੋਂ ਤੁਸੀਂ ਬੋਤਲ ਮੰਗੀ ਸੀ ਉਦੋਂ ਮਾਲਕ ਹੈਗਾ ਸੀ?
ਹਾਂਜੀ ਭਾਜੀ, ਮਾਲਕ ਸੀਗਾ ਇੱਥੇ।
ਅੱਛਾ, ਉਸ ਟਾਈਮ ਮੌਜੂਦ ਸੀਗਾ।
ਵੀਰੇ, ਉਹ ਬੋਤਲ ਫੜੀ, ਉਹ ਬੋਤਲ ਫੜੀ ਇਹਨਾਂ ਨੇ।
ਦਿਖਾਈਓ ਉਹਦਾ ਰੇਟ ਕਿੰਨਾ ਤੋਂ।
ਭਾਜੀ, ਉਹ ਦੂਜੀ ਦੁਕਾਨ ਤੋਂ ਇਹਨਾਂ ਨੇ ਬੋਤਲ ਚੱਕੀ ਆ ਪ੍ਰਿੰਟਡ ਵਾਲੀ 30 ਰੁਪਏ ਇਹਨਾਂ ਨੇ ਨਾਲ ਦੀ ਦੁਕਾਨ ਤੋਂ ਚੱਕੀ, ਠੀਕ ਆ।
ਹਾਂ, ਇਹਦਾ ਰੇਟ ਹੈ 30 ਰੁਪਏ। ਬਿਲਕੁਲ। ਹੂੰ
ਇਹ ਨਾਲ ਦਾ ਦੁਕਾਨਦਾਰ ਕਹਿੰਦਾ ਵਾ ਕਿ ਬਈ ਅਗਲੇ ਨੇ ਮੈਨੂੰ ਗੱਲ ਕਹੀ ਸੀਗੀ ਕਿ ਬਈ 30 ਰੁਪਏ ਦੀ ਬੋਤਲ ਤੂੰ ਦੇ ਦੇ, ਠੀਕ ਆ।
ਹੂੰ
ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਜੇ ਉਹ ਕੱਲ ਨੂੰ ਕਹੇ ਖੂਹ ਤੇ ਛਾਲ ਮਾਰ, ਤੂੰ ਮਾਰੇਂਗਾ? ਉਹ ਕਹਿੰਦਾ ਇੱਦਾਂ ਕਿੱਦਾਂ ਮਾਰ। ਮੈਂ ਉਹਨੂੰ ਫਿਰ ਇੰਨੀ ਗੱਲ ਜੰਪਰ ਵਾਸਤੇ ਕਹਿਤੀ, ਮੈਂ ਕਿਹਾ ਕੱਲ ਨੂੰ ਤੈਨੂੰ ਕਹਿ ਦੇਵੇ ਤੂੰ ਆਪਣੀ ਜਨਾਨੀ ਮੈਨੂੰ ਦੇ ਦੇ, ਮੈਂ ਤੈਨੂੰ ਆਪਣੀ ਜਨਾਨੀ ਦਿੰਨਾ, ਤੂੰ ਕਰੇਂਗਾ?
ਹੂੰ
ਭਾਜੀ, ਮੈਨੂੰ ਇਸ ਤੋਂ ਵੱਧ ਕੇ ਹੋਰ ਕੋਈ ਗੱਲ ਨਹੀਂ ਚਾਹੀਦੀ ਆ। ਮੈਨੂੰ ਇਹ ਗੱਲ ਦਾ ਸਿਰਫ ਜਵਾਬ ਚਾਹੀਦਾ, ਮੈਨੂੰ ਕੁਝ ਨਹੀਂ। ਕਿਉਂਕਿ ਭਾਈ ਦੇਖੋ, ਅਸੀਂ ਪੈਸੇ ਆਪਣੀ ਜੇਬ ਤੋਂ ਖਰਚ ਰਹੇ ਹਾਂ ਭਾਜੀ, ਅਸੀਂ ਹਰਾਮ ਦਾ ਕੋਈ ਪੈਸਾ ਨਹੀਂ ਖਰਚਦੇ, ਅਸੀਂ ਮਿਹਨਤ ਕਰਕੇ ਭਾਜੀ ਪੈਸਾ ਕਮਾ ਰਹੇ ਹਾਂ। ਮੈਨੂੰ ਇੱਕ ਗੱਲ ਦਾ ਜਵਾਬ ਦੱਸੋ ਵੀ ਅਸੀਂ ਪੈਸਾ ਕਮਾ ਰਹੇ ਹਾਂ ਗਵਰਨਮੈਂਟ ਵਾਸਤੇ? ਭਾਜੀ ਨਹੀਂ ਭਾਜੀ, ਅਸੀਂ ਆਪਣੇ ਪਰਿਵਾਰ ਵਾਸਤੇ ਕਮਾ ਰਹੇ ਹਾਂ, ਕਿਉਂਕਿ ਸਾਨੂੰ ਗਵਰਨਮੈਂਟ ਕੁਛ ਭਾਜੀ ਸਾਨੂੰ ਗਵਰਨਮੈਂਟ ਕੁਛ ਨਹੀਂ ਦੇ ਰਹੀ ਆ।
ਪਰਿਵਾਰ ਸੇ ਕਮਾ ਰਹੇ ਹੋ, ਠੀਕ ਹੈ। ਨਾ ਤੁਸੀਂ ਟੈਕਸ ਭਾਜੀ ਤੁਸੀਂ ਟੈਕਸ ਦਿੰਦੇ ਹੋ, ਜਾਂ ਟੈਕਸ ਦਿੰਦੇ ਹੋ, ਉਹਦੇ ਕਰਕੇ ਰੇਟ 30 ਰੁਪਏ ਆ ਤਾਂ ਉਹਦੇ ਟੈਕਸ ਇਨਕਲੂਡ ਹੈਗਾ, ਤੇ ਇਹਨਾਂ ਦਾ ਮਤਲਬ ਨਹੀਂ ਬਣਦਾ ਕੋਈ ਉੱਪਰ ਐਕਸਟਰਾ ਪੈਸੇ ਲੈਣ ਦਾ।
ਭਾਜੀ ਅਸੀਂ ਗਵਰਨਮੈਂਟ ਨੂੰ ਸਭ ਕੁਝ ਦਿੰਦੇ ਆ, ਲੇਕਿਨ ਗਵਰਨਮੈਂਟ ਸਾਨੂੰ ਕੁਛ ਨਹੀਂ ਦਿੰਦੀ ਆ।
ਹੂੰ ਹੂੰ
ਅਸੀਂ ਸਿੱਧੀ ਜਿਹੜੀ ਗੱਲ ਕਰਨੇ ਭਾਜੀ, ਗਵਰਨਮੈਂਟ ਸਾਨੂੰ ਕੁਛ ਨਹੀਂ ਦਿੰਦੀ।
ਹੂੰ
ਜੇ ਗਵਰਨਮੈਂਟ ਦਿੰਦੀ ਹੁੰਦੀ ਭਾਜੀ, ਇਹ ਬੋਤਲ ਭਾਜੀ ਸਾਨੂੰ ਇਸ ਵੇਲੇ 30 ਰੁਪਏ ਦੀ ਮਿਲਦੀ ਨਾ ਭਾਜੀ, ਆਹ ਲੈਬਲ ਪੱਟ ਤੇ ਸਾਨੂੰ 40 ਰੁਪਏ ਦੀ ਨਹੀਂ ਮਿਲਦੀ।
ਇਸ ਕਰਕੇ ਭਾਜੀ ਮੇਰੇ ਤੋਂ ਖਾਸ ਕਰਕੇ ਦਰਖਾਸਤ ਹੈਗੀ ਆ, ਇਹ ਢਾਬੇ ਨੂੰ ਜਾਂ ਤਾਂ ਸੀਲ ਕਰੋ ਜਾਂ ਤਾਂ ਭਾਜੀ ਸਿੱਧੀ ਗੜੀ ਗੱਲ, ਇਹ ਤਾਂ ਸਖਤ ਕਾਰਵਾਈ ਕੀਤੀ ਜਾਵੇ।
ਸਰ, ਇੱਕ ਛੋਟਾ ਸਵਾਲ ਲੈ ਲੂੰਗਾ। ਬਿਲਕੁਲ ਹੀ ਕੁਝ ਕਦਮਾਂ ਦੇ ਉੱਤੇ ਬੱਸ ਸਟੈਂਡ ਚੌਂਕੀ ਹੈ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਇੱਥੇ ਦਾ ਖਾਣ ਪੀਣ ਦਾ ਸਮਾਨ ਵੀ ਹੈ, ਉਹ ਵੀ ਬਿਨਾਂ ਢੱਕਿਆ ਸਮਾਨ ਤੇ ਪਿਆ। ਸੋ ਬੱਸ ਸਟੈਂਡ ਤੇ ਰੋਜ਼ ਹੀ ਇਦਾਂ ਦੀਆਂ ਖਬਰਾਂ ਆਉਂਦੀਆਂ ਕਿ ਜਿਹੜਾ ਕਿ ਖਾਣ ਪੀਣ ਦਾ ਸਮਾਨ ਹੈ ਜਿਹੜਾ ਬਿਨਾਂ ਢੱਕਿਆ ਇੱਥੇ ਹੁੰਦਾ ਔਰ ਰੇਟ ਵੀ ਹੈ ਜਿਹੜਾ ਕਿ ਜੋ MRP ਉਸ ਤੋਂ ਵੱਧ ਲਿੱਤਾ ਜਾਂਦਾ ਹੈ।
ਲੈ ਕੇ ਸਾਰਾ ਵਿਵਾਦ ਜਿਹੜਾ ਹੋਇਆ।
ਸੋ ਅੱਜ ਜਿਹੜਾ ਕੀ ਹੈ ਮਾਂ ਵੈਸ਼ਨੋ ਪੰਜਾਬੀ ਢਾਬਾ ਤੋਂ ਉੱਥੇ ਦਾ ਜਿਹੜਾ ਰੌਲਾ ਪਿਆ, ਸੋ 30 ਰੁਪਏ ਦੀ ਕੋਲਡ ਡਰਿੰਕ ਸੀਗੀ, ਸੋ 40 ਰੁਪਏ ਦੀ ਵੇਚੀ ਜਾ ਰਹੀ ਸੀ। ਸੋ ਉਹਦੇ ਕਰਕੇ ਜਿਹੜਾ ਇੱਥੇ ਕਾਫੀ ਜਿਹੜਾ ਕਿ ਹੰਗਾਮਾ ਹੋ ਰਿਹਾ।
ਮੇਰਾ ਦਿਮਾਗ ਸੀਗਾ ਮੈਂ ਪਾਣੀ ਦੀ ਬੋਤਲ ਲੈ ਲਵਾਂ। ਜਦੋਂ ਮੇਰੀ ਨਾ ਨਿਗਾਹ ਪਈ ਫ੍ਰਿਜ ਵੱਲ, ਮੈਂ ਜਦੋਂ ਫ੍ਰਿਜ ਵੱਲ ਦੇਖਿਆ ਕਿ ਸਾਰੇ ਹੀ ਬੋਤਲਾਂ ਲੈਵਲ ਫਟਿਆ ਪਿਆ। ਸਰ, ਮੈਂ ਜਦੋਂ ਇਹ ਗੱਲ ਦਾ ਆਪਸ਼ਨ ਚੱਕਿਆ, ਮਾਲਕ ਸਾਡੇ ਨਾਲ ਗਾਲ ਕਲੋਜ਼, ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਪਿਆ। ਉਹ ਫਿਰ ਉਸ ਤੋਂ ਬਾਅਦ 9 ਤੋਂ 11 ਹੋ ਗਿਆ।
ਅੱਛਾ, 9 ਤੋਂ 11 ਹੋ ਭਾਜੀ, ਕਿੱਥੇ ਦੇ ਰਹਿਣ ਵਾਲੇ ਤੁਸੀਂ?
9 ਤੋਂ 11।
ਭਾਜੀ, ਕਿੱਥੇ ਦੇ ਰਹਿਣ ਵਾਲੇ ਹੋ ਤਾਂ ਤੁਸੀਂ?
ਸਰ, ਇਸ ਤੋਂ ਬਾਅਦ ਆਹ ਬੰਦਾ ਸੀਗਾ ਸਰ, ਇਸ ਦੇ ਨਾਲ ਬਹੁਤ ਬੁਰਾ ਹਾਲ ਇਹਨਾਂ ਨੇ ਕੀਤਾ, ਧੱਕਾ ਮੁੱਕੀ ਕੀਤੀ, ਸਭ ਕੁਝ ਕੀਤਾ। ਲੇਕਿਨ ਅਸੀਂ ਫਿਰ ਆਹ ਵੱਡੇ ਭਾਈ ਸਾਡੇ ਸੀਗੇ ਜਿਹੜੇ ਹੈਗੇ
ਮਤਲਬ ਕਿ ਗੁੰਡਾਗਰਦੀ ਕਰ ਰਹੇ, ਯਾਨੀ ਕਿੱਥੇ ਹੈ ਇੱਕ ਤਾਂ ਦੁਕਾਨਦਾਰੀ ਕਰਦੇ ਆ, ਉੱਪਰੋਂ ਗੁੰਡਾਗਰਦੀ, ਇੱਕ ਲੁੱਟ ਕਰਦੇ ਆ, ਉੱਪਰੋਂ ਦੇਖੋ ਖਾਣ ਪੀਣ ਦਾ ਸਮਾਨ ਹੈ ਬਿਨਾਂ ਢੱਕਿਆ ਤੇ ਰੱਖਿਆ ਕਿ ਲੋਕ ਬਿਮਾਰ ਹੋਣ ਔਰ ਸਮਾਨ ਦਾ ਰੇਟ ਵੀ ਵੱਧ ਲਾ ਰਹੇ ਆ ਔਰ ਗੁੰਡਾਗਰਦੀ ਵੀ ਨਾਲ ਕਰ ਰਹੇ ਆ।
ਹਾਂਜੀ।
ਭਾਜੀ, ਉਹ ਤਾਂ ਕਿੱਥੇ ਦੇ ਰਹਿਣ ਵਾਲੇ?
ਤੇ ਭਾਈ ਆਮ ਯਾਤਰੀ ਕਿੱਥੇ ਜਾਏਗਾ ਫਿਰ?
ਜਲੰਧਰ ਦਾ ਹੀ ਰਹਿਣ ਵਾਲਾ, ਮੇਰਾ ਘਰ ਹੀ ਬੱਸ ਸਟੈਂਡ ਦੇ ਕੋਲ ਹੀ ਹੈ ਨੀਅਰ।
ਕਿੱਥੇ ਕਰਕੇ ਭਾਜੀ?
ਸਰ, ਮੈਂ ਮੋਤਾ ਸਿੰਘ ਨਗਰ ਦਾ ਰਹਿਣ ਵਾਲਾ ਹਾਂ।
ਅੱਛਾ ਭਾਜੀ, ਤੁਸੀਂ ਪਹਿਲੇ ਲਾਈਵ ਦੇ ਵਿੱਚ ਕਿਹਾ ਵੀ ਮੈਂ ਮਿੱਠਾਪੁਰ ਤੋਂ ਆਇਆ Coke ਪੀਣ।
ਸਰ, ਮੈਂ ਮਿੱਠਾਪੁਰ ਤੋਂ ਹੀ, ਮਤਲਬ ਮਿੱਠਾਪੁਰ ਮੈਂ ਪੜਿਆ ਸੀਗਾ। ਉੱਥੇ ਮੈਂ ਰਹਿਣਾ ਵੀ ਸੀਗਾ, ਲੇਕਿਨ ਐਕਚੁਅਲੀ ਮੈਂ ਉੱਥੇ ਆਪਣਾ ਘਰ ਮੈਂ ਰੈਂਟ ਤੇ ਰਹਿੰਦਾ ਸੀ, ਮੈਂ ਛੱਡਦਾ।
ਹੁਣ ਕਿੱਥੇ ਰਹਿੰਦੇ ਭਾਜੀ?
ਇਸ ਵੇਲੇ ਮੈਂ ਮੋਤਾ ਸਿੰਘ ਨਗਰ ਰਹਿੰਦਾ ਵਾਂ।
ਅੱਛਾ, ਸਪੈਸ਼ਲ Coke ਪੀਣ ਲਈ ਆਏ ਹੋ?
ਹਾਂਜੀ ਸਰ।
ਅੱਛਾ, ਸਪੈਸ਼ਲ Coke ਪੀਣ ਦੇ ਲਈ ਆਏ ਹੋ ਤੁਸੀਂ ਬੱਸ?
ਸਰ, ਮੈਂ ਐਕਚੁਅਲੀ ਝੂਠ
ਚਲੋ ਗਰਮੀ ਹੈ, ਚਲੋ ਬੰਦੇ ਨੂੰ ਹੁੰਦਾ ਕਿ
ਨਹੀਂ ਸਰ, ਦੇਖੋ ਜਿਹੜੀ ਗੱਲ ਹੈਗੀ ਆ, Coke ਦੀ ਗੱਲ ਨਹੀਂ ਹੈਗੀ। ਆਪਾਂ ਜਿੱਦਾਂ ਕਹਿੰਦੇ ਆ ਕਿ ਸਰ ਕਿ ਬੰਦਾ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈ, ਮੈਂ ਸਾਫ਼ ਨਹੀਂ ਗੱਲ ਕਰਨਾ ਸਰ, ਅੱਜ ਮੂਡ ਖਰਾਬ ਸੀਗਾ, ਇਸ ਕਰਕੇ ਅਸੀਂ ਸਰ ਬੱਸ ਸਟੈਂਡ ਆਏ ਸੀਗੇ ਤੇ ਮੈਂ ਕਿਹਾ ਚੱਲ ਇਦਾਂ ਕਰਦੇ, ਰੋਟੀ ਪਾਣੀ ਬੱਸ ਸਟੈਂਡ ਤੋਂ ਖਾ ਲਾਂਗੇ, ਪੀ ਲਾਂਗੇ।
ਬਾਹਰੋਂ ਖਾ ਲੈਂਦੇ ਹਾਂ, ਖਰਾਬ ਆ, ਅੱਛਾ।
ਬਸ ਇਹਦੇ ਕਰਕੇ ਆਏ ਸੀਗੇ, ਇੰਨਾ ਮਸਲਾ ਹੋ ਗਿਆ। ਠੀਕ ਹੈ ਸਰ, ਮੈਨੂੰ ਕੋਈ ਲੜਾਈ ਕੋਈ ਝਗੜਾ ਨਹੀਂ ਸੀਗਾ, ਲੇਕਿਨ ਸਰ ਮੈਂ ਜਦੋਂ ਦੇਖਿਆ, ਫਿਰ ਮੈਂ ਜਦੋਂ ਦੇਖਿਆ ਲੈਵਲ ਪਾਟਾ, ਇਸ ਕਰਕੇ ਸਰ ਮੇਰਾ ਮੂਡ ਖਰਾਬ ਆ, ਕਿਉਂਕਿ ਮੈਂ ਚਾਹੁੰਦਾ ਸਰ, ਕਿਉਂਕਿ ਮੇਰੇ ਬੱਚੇ ਹੈਗੇ ਸਰ, ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਸਰ, ਮੇਰੇ ਬੱਚੇ ਕਰਕੇ ਕਿਸੇ ਹੋਰ ਦੇ ਬੱਚੇ ਵੀ ਨੁਕਸਾਨ ਭਰੇ। ਇਸ ਕਰਕੇ ਸਰ ਇਹ ਗੱਲ ਹੋਈ ਆ।
ਤੁਹਾਡੇ ਨੂੰ ਸਰ ਹੁਣ ਕੰਪਲੇਂਟ ਕੀਤੀ ਜਾਊਗੀ?
ਹਾਂਜੀ ਸਰ, ਸਰ, ਮੰਗ ਇੱਕ ਹੀ ਕਰਦੀ, ਇੱਕ ਹੀ ਗੱਲ ਹੈਗੀ ਆ ਕਿ ਬਈ ਇੱਕ ਤਾਂ ਰੇਟ ਪੂਰਾ ਹੋਵੇ, ਜਿਹੜਾ ਪੈਸੇਂਜਰ ਜਿਹੜਾ ਹੈਗਾ ਉਹ ਹੋਵੇ, ਦੂਜੀ ਗੱਲ ਖਾਣ ਪੀਣ ਚੀਜ਼ਾਂ ਇੱਕਦਮ ਫਰੈਸ਼ ਹੋਵੇ।
ਕੀ ਮੰਗ ਕੀ ਕਰਦੇ ਭਾਜੀ ਆਪਾਂ ਹੁਣ?
ਬਿਲਕੁਲ, ਆਹ ਦੇਖੋ ਸਰ, ਸਾਹਮਣੇ ਪਈਆਂ ਚੀਜ਼ਾਂ।
ਉਹ ਦੱਸ ਦੇ ਕਿ
ਸੋ ਮੌਸਮ ਇਦਾਂ ਦਾ, ਮੱਖੀਆਂ ਮੱਛਰ ਘੁੰਮਦੇ ਆ।
ਆਹ ਦੇਖੋ, ਸਰ, ਆਹ
ਉਹ ਦੇਖੋ, ਪਤਾ ਨਹੀਂ ਕਦੋਂ ਦੇ ਬਣਾਏ ਆ, ਕਦੋਂ ਦੇ ਬਣਾਏ ਆ।
ਆਹ ਦੇਖੋ ਸਰ, ਤੇਲ ਚੋ ਰਿਹਾ ਵਾ।
ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਜਲੰਧਰ ਦੇ ਬੱਸ ਸਟੈਂਡ ਦੀਆਂ, ਜਿੱਥੇ ਕੀ ਦੁਕਾਨਦਾਰਾਂ ਦੇਖਦੇ ਹੋ ਕਿ ਦੁਕਾਨਾਂ ਦਾ ਜਿਹੜਾ ਸਮਾਨ ਆ ਖਾਣ ਪੀਣ ਦਾ, ਸੋ ਇਦਾਂ ਹੀ ਪਿਆ ਰਹਿੰਦਾ ਬਿਨਾਂ ਢੱਕੇ ਔਰ ਮੱਛਰ ਮੱਖੀਆਂ ਦਾ ਟਾਈਮ ਹੁੰਦਾ। ਸੋ ਤੇ ਜਿਵੇਂ ਬਾਰਿਸ਼ਾਂ ਦਾ ਟਾਈਮ ਹੈ ਔਰ ਮੱਖਰ ਜਿਹੜੇ ਮੱਖੀਆਂ ਹੈ, ਸੋ ਉੱਥੇ ਜਿਹੜੇ ਘੁੰਮਦੀਆਂ ਰਹਿੰਦੀਆਂ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜੀ ਮੇਨ ਗੱਲ ਹੋਈ ਸੀ ਕਿ ਰੇਟ ਆ ਜਿਹੜਾ, ਸੋ 30 ਰੁਪਏ ਦਾ ਰੇਟ ਆ, ਸੋ ਉਹਦਾ ਜਿਹੜਾ ਕਿ ਲੇਬਲ ਕੱਟਿਆ ਗਿਆ ਔਰ ਇਹਦਾ 40 ਰੁਪਏ ਜਿਹੜਾ ਕਿ ਮੰਗਿਆ ਜਾਂਦਾ, ਜਿਹੜੇ ਕਿ ਇੱਥੇ ਕਸਟਮਰ ਆਉਂਦੇ ਆ।
ਸੋ ਦੱਸ ਦਈਏ ਕਿ ਤੁਹਾਨੂੰ
ਆਹ ਦੇਖੋ।
ਸੋ ਹੋਰ ਵੀ ਦੁਕਾਨਾਂ ਤੁਹਾਨੂੰ ਇੱਥੇ ਵੀ ਦੱਸ ਦਈਏ ਜਿਹੜਾ ਖਾਣ ਪੀਣ ਦਾ ਸਮਾਨ ਆ ਜਿਹੜਾ ਕਿ ਬਿਨਾਂ ਢੱਕਿਆ ਇੱਥੇ ਪਿਆ ਹੋਇਆ। ਸੋ ਬੱਸ ਸਟੈਂਡ ਦੀਆਂ ਰੋਜ਼ ਜਿਹੜੀਆਂ ਕਿ ਖਬਰਾਂ ਜੋ ਚਲਦੀਆਂ ਰਹਿੰਦੀਆਂ ਕਿ ਇੱਥੇ ਜਿਹੜਾ ਖਾਣ ਪੀਣ ਦਾ ਸਮਾਨ ਆ ਬਿਨਾਂ ਢੱਕਿਆ ਇੱਥੇ ਮਿਲਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਰੇਟ ਹੈ ਜਿਹੜਾ ਕਿ ਵੱਧ ਜਿਹੜਾ ਕਿ ਦਿੱਤਾ ਜਾਂਦਾ। ਹਾਂਜੀ।
ਮੈਂ ਤਾਂ ਕੁੱਟਣਾ ਹੂੰ ਬਸ, ਸਿੱਧੀ ਗੱਲ, ਮੈਂ ਤਾਂ ਉਹਨੂੰ ਫੜਨਾ ਮੇਰੀ।
ਮਤਲਬ ਕਿ ਮਾਂ ਭੈਣ ਦੀਆਂ ਗਾਲਾਂ ਕੱਢਣ ਦਾ ਕਾਰਨ ਕੀ ਸੀਗਾ? ਸਿਰਫ ਤੁਸੀਂ ਇਹ ਕਿਹਾ ਕਿ ਰੇਟ ਵੱਧ ਹੈ
Coke ਦੇ ਕਰਕੇ।
ਕਿਉਂਕਿ 30 ਰੁਪਏ ਦੀ 30 ਰੁਪਏ ਪ੍ਰਿੰਟ ਹੈ ਤੇ 40 ਰੁਪਏ ਤੁਸੀਂ ਮੰਗ ਰਹੇ ਆ।
ਉਹ ਕਹਿੰਦਾ ਮਿਲਤਾ ਹੈ, ਵੈਸੇ ਮਿਲਤਾ ਹੈ, ਵੈਸੇ ਉਹਨੂੰ ਧੱਕਾ ਮੁੱਕੀ ਤੇ ਆਪਾਂ ਤਾਂ ਲੈਣਾ ਭਾਈ। ਇੱਥੋਂ ਚੱਕਿਆ ਭਾਈ, ਇੱਧਰ ਵੀ ਦਿਖਾਓ, ਇੱਥੋਂ ਚੱਕਿਆ Coke ਵਿੱਕੀ, ਇੱਥੋਂ ਚੱਕਿਆ ਉਹ।
ਭਾਜੀ ਆ ਨਾਲ ਦਾ ਦੁਕਾਨਦਾਰ ਜਿਹੜਾ ਹੈਗਾ ਇਹ ਸਾਥ, ਭਾਜੀ ਆ ਜਿਹੜਾ ਦੁਕਾਨਦਾਰ ਹੈਗਾ ਵਾ, ਇਹ ਦੁਕਾਨਦਾਰ ਸਾਥ ਦਿੰਦਾ ਵਾ।
ਮੇਰੇ ਖਿਆਲ ਉਹ ਵੀ ਹੈ ਨਹੀਂ, ਉਹ ਭੱਜ ਗਿਆ ਉਹ ਵੀ।
ਭਾਜੀ ਆ ਦੁਕਾਨ ਭਾਜੀ।
ਉਹ ਵੀ ਭੱਜ ਗਿਆ
ਇਸ ਵੇਲੇ ਇਹ ਵੀ ਭੱਜ ਗਿਆ ਵਾ, ਇਹ ਵੀ ਸਾਥ ਦਿੰਦਾ ਵਾ।
ਤਾਂ ਹੀ ਭੱਜੇ ਆ।
ਇਹਨਾਂ ਨੇ
ਕਿਉਂਕਿ ਇਹ ਨਾਲ ਦੇ ਦੁਕਾਨਦਾਰ ਨੇ ਕਿਹਾ ਕਿ ਭਾਈ ਤੂੰ ਆਪਣੀ ਦੁਕਾਨ ਤੋਂ Coke ਲੈ ਕੇ ਆ, ਇਹ ਮਿੰਟੋ ਮਿੰਟੀ ਭਾਜੀ 30 ਰੁਪਏ ਲਈ Coke ਲੈ ਕੇ ਆ ਗਿਆ, ਹਾਜ਼ਰ ਹੋ ਗਿਆ। ਉਸ ਤੋਂ ਬਾਅਦ ਇਹ ਭਾਜੀ ਭੱਜ ਗਿਆ, ਫੜੀ ਹੋ ਗਿਆ। ਭਾਜੀ ਜੇ ਦੁਕਾਨ ਛੱਡ ਕੇ ਜਾਣਾ ਸੀਗਾ ਤਾਂ ਉਦਾਂ ਕਰ ਭਾਜੀ ਹੁਣ ਮੈਨੂੰ ਇਸ ਵੇਲੇ ਆਪਾਂ ਸਾਰੇ ਸਾਈਡ ਤੇ ਹੋਏ ਨਾ ਭਾਜੀ, ਤੁਸੀਂ ਮੈਨੂੰ ਦੁਕਾਨਦਾਰ ਦਿਖਾਓ ਭਾਈ ਕਿੱਥੇ ਗਿਆ।
ਬਿਲਕੁਲ।
ਇਹ
ਜੇ ਅਸੀਂ ਗਲਤ ਹੈਗੇ ਆ ਭਾਜੀ, ਸਾਨੂੰ ਇਹ ਦੋਨੇ ਦੁਕਾਨਦਾਰ ਦਿਖਾਓ ਕਿੱਥੇ ਹੈਗੇ ਭਾਜੀ। ਭਾਜੀ ਇਹਨਾਂ ਦੇ ਥਰੂ ਮੈਂ ਤੁਹਾਨੂੰ ਬੁਲਾਇਆ ਸੀਗਾ ਭਾਜੀ।
ਜੀ।
ਰਹਿਣ ਵਾਲੇ ਜਿਹੜੇ ਲੜਕੇ ਨੇ ਉਹਨਾਂ ਦਾ ਕਹਿਣਾ ਜਿਹੜਾ ਹੈ ਕਿ ਸਾਡੇ ਕੋਲ ਪੈਸੇ ਜਿਹੜੇ ਆ ਵੱਧ ਮੰਗੇ ਗਏ ਆ।
ਮਤੇ ਰੋਜ਼ ਖਬਰਾਂ ਹੀ ਆਉਂਦੀਆਂ ਕਿ ਰੋਜ਼ ਹੀ, ਮਤਲਬ ਕਿ ਇੱਕ ਤਾਂ ਰੇਟ ਵੱਧ ਲਾਉਂਦੇ ਆ, ਉੱਪਰ ਜਿਹੜਾ ਖਾਣ ਪੀਣ ਦਾ ਸਮਾਨ ਆ ਉਹ ਬਿਨਾਂ ਢੱਕਿਆ ਹੁੰਦਾ ਹੈ। ਬਿਮਾਰੀਆਂ ਦਾ ਘਰ ਆ ਬਿਲਕੁਲ ਉਹ।
ਭਾਈ ਅੱਗੋਂ ਲੜਦੇ ਆ ਜੀ।
ਉੱਪਰੋਂ ਲੜ ਗੁੰਡਾਗਰਦੀ ਕਰਦੇ। ਅੱਛਾ, ਗੁੰਡਾਗਰਦੀ ਕਰਦੇ।
100 ਦਾ ਬਿੱਲ 1000 ਦਾ ਬਣਾ ਦਿੰਦੇ ਆ।
ਅੱਛਾ।
ਤੁਸੀਂ ਦੇਖੋ ਭਾਈ, ਉੱਥੇ
ਮਾਂ ਭੈਣ ਦੀਆਂ ਗਾਲਾਂ ਕੱਢਦੇ ਆ।
ਇਹੀ ਭਾਈ ਚੱਕ ਕੇ ਖਵਾਉਂਦੇ।
ਮਤਲਬ ਇੱਕ ਤਾਂ ਰੇਟ ਤਾਂ ਵੱਧ ਲਾਉਂਦੇ ਲਾਉਂਦੇ, ਨਾਲ ਗੁੰਡਾਗਰਦੀ ਵੀ ਕਰਦੇ ਆ।
ਮਾਂ ਭੈਣ ਦੀਆਂ ਗਾਲਾਂ ਕੱਢਦੇ ਆ ਭਾਜੀ, ਮਾਂ ਭੈਣ ਦੀਆਂ ਗਾਲਾਂ ਕੱਢਦੇ ਹੈਗੇ ਆ। ਜੇ ਵਿਰੋਧ ਕਰੀਏ ਤਾਂ ਸਾਡੇ ਨਾਲ ਲੜਦੇ ਆ, ਸਾਨੂੰ ਧਮਕੀਆਂ ਦਿੰਦੇ ਆ।
ਬੁਲਾ ਲਓ ਜਿਹਨੂੰ ਬੁਲਾਉਣਾ।
ਤੁਸੀਂ ਮੀਡੀਆ ਵਿੱਚ ਪਾਓ ਤਾਂ ਸਹੀ, ਤੁਹਾਡਾ ਘਰ ਦੇਖ ਕੇ, ਤੁਹਾਡਾ ਫੇਸ ਦੇਖ ਕੇ ਤੁਹਾਨੂੰ ਉੱਥੇ ਕੁੱਟਾਂਗੇ ਭਾਜੀ। ਇਸ ਕਰਕੇ ਤੁਹਾਡੇ ਨਾਲ ਹਾਂਜੀ ਭਾਜੀ, ਇਸ ਕਰਕੇ ਤੁਹਾਡੇ ਨਾਲ ਹੱਥ ਜੋੜ ਕੇ ਬੇਨਤੀ ਹੈ ਭਾਜੀ ਕਿ ਭਾਈ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਇੰਨੀ ਇੰਨੀ ਬੇਨਤੀ ਹੈਗੀ ਆ ਕਿ ਭਾਜੀ ਤੁਸੀਂ ਵੀਡੀਓ ਬਣਾ ਰਹੇ ਹੋ ਤਾਂ ਸਾਡੀ ਫੋਟੋ ਨਾ ਪਾਇਓ।
ਅੱਛਾ, ਇਦਾਂ ਦੀ ਧਮਕੀਆਂ ਵੀ ਦਿੰਦੇ ਨਾਲ?
ਪਹਿਲੀ ਗੱਲ ਤੇ ਇਹਨਾਂ ਦੀ ਇੱਕ ਵਾਰੀ ਖਬਰ ਲੱਗੀ, ਦੋ ਤਿੰਨ ਵਾਰੀ ਪਹਿਲਾਂ ਵੀ ਲੱਗ ਚੁੱਕੀ ਹੈ, ਇਹ ਪਹਿਲਾਂ ਨਹੀਂ ਹੋਇਆ ਇਹਨਾਂ ਦਾ।
ਭਾਈ, ਸਾਡੀ ਫੋਟੋ ਨਾ ਆਵੇ।
ਇੱਕ ਤਾਂ ਇਹਨਾਂ ਮੁੰਡਾ ਰੱਖਿਆ ਜਿਹੜਾ।
ਨਹੀਂ, ਇੱਥੇ ਰੋਜ਼ ਖਬਰਾਂ ਆਉਂਦੀਆਂ ਇੱਦਾਂ ਹੀ, ਇੱਥੇ ਮੱਖੀਆਂ ਘੁੰਮ ਰਹੀਆਂ, ਸਮਾਨ ਖੁੱਲਾ ਸਭ ਕੁਝ।
ਰੱਖਿਆ ਵਾ, ਉਹ ਪੂਰੀ ਬਦਮਾਸ਼ੀ ਕਰਦਾ ਭਾਜੀ, ਸਾਰਿਆਂ ਨਾਲ ਲੜਦਾ ਬਥੇਰੇ ਦੀ ਭਾਜੀ। ਭਾਜੀ 100 ਦਾ ਬਿੱਲ 1000 ਦਾ ਇੱਕ ਵਾਰੀ ਗਾਹਕ ਨੂੰ ਬਣਾ ਕੇ ਦਿੱਤਾ, ਉਹਨੇ ਪੈਗ ਲਾਏ ਸੀ। ਉਹਦੇ ਕੋਲੋਂ ਭਾਜੀ ਲੜ ਕੇ 1000 ਰੁਪਏ ਸਾਰੇ ਜਣੇ ਇਕੱਠੇ ਹੋ ਗਏ, 1000 ਰੁਪਏ ਕਢਵਾਇਆ, ਕੁੱਟ ਕੇ ਭੇਜਿਆ ਭਾਈ ਬਾਹਰ ਉਹਨੂੰ।
ਪ੍ਰੈਸ ਰਿਪੋਰਟਰ ਪ੍ਰੈਸ ਰਿਪੋਰਟਰ ਨਾਲ ਬੇਨਤੀ ਹੱਥ ਜੋੜ ਕੇ ਕਿ
ਭਾਜੀ, ਇਹ ਤਾਂ ਲਾਈਵ ਚੱਲ ਰਿਹਾ ਨਾ ਇਹ ਤਾਂ।
ਭਾਜੀ ਸਾਨੂੰ ਪਤਾ ਹੈ ਕਿਉਂਕਿ ਇਹਨਾਂ ਨੇ ਸਾਡੇ ਮੋੜੇ
ਨਹੀਂ, ਤੁਹਾਡੇ ਕੋਲ ਤੁਸੀਂ ਭਾਜੀ ਮੇਰੀ ਗੱਲ ਸੁਣੋ
ਭਾਈ ਇਹ ਕਾਨੂੰ ਕਾਨੂੰ ਕੁਛ ਹੁੰਦਾ ਵਾ ਤੇ ਸਾਡਾ ਜ਼ਿੰਮੇਵਾਰ ਭਾਈ ਇਹੀ ਹੋਊਗਾ।
ਬਿਲਕੁਲ ਜੀ।
ਇਹੀ ਹੋਊਗਾ।
ਤੁਸੀਂ ਹੁਣ ਜਾਓਗੇ ਚੌਂਕੀ ਕੰਪਲੇਂਟ ਲਗਾਉਣ ਜਾਓਗੇ, ਜਿੱਦਾਂ ਜਦੋਂ ਤੁਸੀਂ ਕਹਿ ਰਹੇ ਤੁਹਾਡਾ ਮਾਰਕੁੱਟ ਵੀ ਹੋਈ ਹੈ?
ਨਹੀਂ ਆਣਾ ਕਿਉਂਕਿ ਅਸੀਂ ਮੀਡੀਆ ਬੁਲਾਈ, ਕਿਉਂਕਿ ਸਾਨੂੰ ਪਤਾ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰਦੀ ਭਾਜੀ।
ਕੁਛ ਨਹੀਂ ਕਰਦੀ ਭਾਜੀ।
ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰਦੀ, ਇਸ ਕਰਕੇ ਭਾਜੀ ਅਸੀਂ ਮੀਡੀਆ ਸੱਦੀ ਸੀਗੀ, ਮੀਡੀਆ ਨੂੰ ਕੰਪਲੇਂਟ ਦਿੱਤੀ ਭਾਜੀ।
ਹੱਥ ਜੋੜ ਕੇ ਮੀਡੀਆ ਅੱਗੇ ਬੇਨਤੀ ਆ ਕਿ ਸਾਡੀ ਫੋਟੋ ਨਾ ਪਾਵੇ ਵਿੱਚ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਇੰਨੇ ਤਸਵੀਰਾਂ ਤੁਹਾਡੇ ਤੋਂ ਲੈਣੇ ਜ਼ਿਆਦਾ ਜਿਹੜੀ ਖਬਰ ਤੁਹਾਨੂੰ ਦੱਸੀ ਸੀ ਕਿ ਰੇਟ ਵੱਧ ਲੈਣ ਨੂੰ ਲੈ ਕੇ ਜਿਹੜਾ ਕਿ ਸਾਰਾ ਇੱਥੇ ਹੰਗਾਮਾ ਹੁੰਦਾ। ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਬੱਸ ਸਟੈਂਡ ਅੱਗੇ ਵੀ ਜਿਹੜਾ ਕਿ ਖਬਰਾਂ ਚੱਲਦੀਆਂ ਰਹਿੰਦੀਆਂ, ਜਿਹੜਾ ਸਮਾਨ ਆ ਬਿਨਾਂ ਢੱਕਿਆ ਜਿਹੜਾ ਕਿ ਇੱਥੇ ਵਿਕਦਾ। ਸੋ ਮੱਖੀਆਂ ਮੱਛਰ ਆ ਜਿਹੜੇ ਇੱਥੇ ਘੁੰਮਦੇ ਰਹਿੰਦੇ ਆ, ਸੋ ਬਿਮਾਰੀਆਂ ਦਾ ਘਰ ਆ। ਸੋ ਇੱਥੇ ਸਮਾਨ ਇਦਾਂ ਹੀ ਵਿਕਦਾ ਰਹਿੰਦਾ। ਸੋ ਇਹਨਾਂ ਦਾ ਆਰੋਪ ਸੀਗਾ ਕਿ ਇੱਕ ਤਾਂ ਜਿਹੜਾ ਰੇਟ ਵੱਧ ਲਾਇਆ, ਉਸ ਤੋਂ ਬਾਅਦ ਆ ਜਿਹੜਾ ਕਿ ਇਹਨਾਂ ਵੱਲੋਂ ਜਿਹੜਾ ਕਿ ਗਾਲੀ ਗਲੋਚ ਵੀ ਜਿਹੜਾ ਕਿ ਕਸਟਮਰ ਨਾਲ ਕੀਤਾ ਗਿਆ। ਸੋ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ।
ਤੇਲ ਦੇਖੋ ਤੁਸੀਂ, ਨਿਚੋੜ ਜਿਹਾ।
ਭਾਜੀ, ਆ ਭਟੂਰਾ ਵਾ, ਬੱਸ ਸਟੈਂਡ ਦਾ ਬਣਿਆ ਭਟੂਰਾ। ਭਾਜੀ, ਮੈਂ ਕਹਿੰਦਾ ਆਹ ਚੈੱਕ ਕਰੋ ਭਾਜੀ, ਕਿੰਨਾ ਤੇਲ ਬਾਹਰ ਆ ਰਿਹਾ, ਦੇਖੋ।
ਮੱਖੀ ਦੇਖੋ ਕਿੱਦਾਂ।
ਭਾਜੀ, ਆਹ ਦੇਖੋ, ਤੇਲ ਤੇਲ ਹੋ ਗਿਆ। ਆ ਲਓ।
ਸੋ ਬਿਲਕੁਲ ਤੁਹਾਡੇ ਸਾਹਮਣੇ ਤੁਸੀਂ ਤਸਵੀਰਾਂ ਦੇਖਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਤੇਲ ਆ, ਔਰ ਵੱਡੀ ਗੱਲ ਜਿਹੜੀ ਇਹ ਹੈ ਕਿ ਬਿਨਾਂ ਢੱਕਿਆ ਸਮਾਨ ਆ ਜਿਹੜਾ ਇੱਥੇ ਵਿਕ ਰਿਹਾ। ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰੇ ਜਲੰਧਰ ਦੇ ਬੱਸ ਸਟੈਂਡ ਦੀਆਂ, ਜਿੱਥੇ ਕਿ ਦੁਕਾਨਦਾਰ ਦਾ ਜਿਹੜਾ ਕਿ ਹੰਗਾਮਾ ਜਿਹੜਾ ਕਿ ਹੁੰਦਾ। ਸੋ ਜਿਹੜੇ ਕਸਟਮਰ ਆਉਂਦੇ ਆ, ਸੋ ਉਹਨਾਂ ਦਾ ਜਿਹੜਾ ਕਿ ਰੇਟ ਵੱਧ ਲਾਇਆ ਜਾਂਦਾ, ਉਸ ਤੋਂ ਬਾਅਦ ਜਿਹੜਾ ਕਾਫੀ ਇੱਥੇ ਹੰਗਾਮਾ ਹੁੰਦਾ। ਸੋ ਤੁਹਾਨੂੰ ਦੱਸ ਦਈਏ ਕਿ ਜੇ ਦੁਕਾਨਦਾਰ ਆ ਉਹ ਵੀ ਆਪਣਾ ਕੋਈ ਪੱਖ ਰੱਖਣਾ ਚਾਹਵੇ ਤਾਂ ਸਾਡੇ ਚੈਨਲ ਲਈ ਆਪਣਾ ਪੱਖ ਰੱਖ ਸਕਦਾ। ਸੋ ਇਹਨੇ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।